ਡਬਲ ਸ਼ੇਡ ਦਾ ਬੁਟੀਕ ਪੀਸ ਰੀਸਟਾਕ ਕਰਿਆ ਜੀ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ। ਆ ਦੇਖੋ ਫੋਟੋ ਮਾਡਲ ਦੇ ਪਾਇਆ, ਸੈਲੀਬ੍ਰਿਟੀ ਆਰਟੀਕਲ ਜੀ। ਸੋ ਬੜਾ ਸ਼ਾਨਦਾਰ ਪੀਸ ਹੈ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ designer suit ਡਬਲ ਸ਼ੇਡ ਦੇ ਵਿੱਚ, ਟੋਟਲੀ ਹੈਂਡਵਰਕ ਦਾ ਪੀਸ, ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਪ੍ਰੋਪਰ ਹੈਵੀ ਬਾਜੂ ਦੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਹੈਂਡਵਰਕ ਕਰਿਆ ਹੋਇਆ ਜੀ। ਸੋ ਦੁਪੱਟਾ ਡਬਲ ਸ਼ੇਡ ਦਾ ਆ ਰਿਹਾ, ਬੜਾ ਪਿਆਰਾ। ਸੋ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਨੇ। ਅਗਰ ਤੁਸੀਂ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ ਤਾਂ ਜ਼ਰੂਰ ਵਿਜ਼ਿਟ ਕਰੋ Amritsariya mal jain, ਮਿੰਟੇ ਦੀ ਹੱਟੀ, sabzi mandi near Gandhi ground, Samana, district Patiala. ਸੋ ਜਿਹੜਾ ਇਹਦਾ ਪ੍ਰਾਈਸ ਹੋਊਗਾ 13,300 ਰੁਪਏ। ਇਹੋ ਜਿਹੇ ਸੂਟਾਂ ਤੇ ਕਸਟਮਰ ਦਾ ਦਿਲ ਕਿਉਂ ਨਾ ਆਵੇ, ਕਿਉਂਕਿ ਇਹੋ ਜਿਹੇ ਸੂਟਾਂ ਦੇ ਦੁਪੱਟੇ ਬੜੇ ਪਿਆਰੇ ਹੁੰਦੇ ਆ ਜੀ। ਜੇ ਤੁਸੀਂ ਆਹ ਸੂਟ ਆਰਡਰ ਕਰਨਾ ਨਾ, ਦੁਪੱਟਾ ਦੇਖ ਲਿਓ, ਦੀਵਾਨੇ ਹੋ ਜਾਓਗੇ ਦੁਪੱਟਿਆਂ ਦੇ, ਇਹੋ ਜਿਹੇ ਦੀਵਾਨੇ। ਹਰ ਕੋਈ ਦੀਵਾਨਾ ਹੈ, ਵੈਸੇ ਹੈ ਹੀ ਦੀਵਾਨਾ ਹਰ ਕੋਈ। ਪਹਿਲਾਂ ਮੈਂ ਦੁਪੱਟਾ ਹੀ ਓਪਨ ਕਰਨ ਲੱਗਾ ਨਾ, ਮੈਨੂੰ ਦੁਪੱਟਾ ਬਹੁਤ ਸੋਹਣਾ ਲੱਗਿਆ। ਵਾਹ, ਓਏ ਹੋਏ ਹੋਏ ਹੋਏ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਨਵੀਂ ਚੀਜ਼ ਪੇਸ਼ ਕਰ ਰਿਹਾ ਜੀ, ਨਵੀਂ ਚੀਜ਼। ਆ ਚੈੱਕ ਕਰੋ ਦੁਪੱਟਾ, ਵਾਓ ਵਾ, ਇਹ ਹੁੰਦੀ ਹੈ ਬਿਊਟੀ, ਇਹਨੂੰ ਕਿਹਾ ਜਾਂਦਾ ਬਿਊਟੀਫੁਲ। ਬਿਊਟੀਫੁਲ ਸ਼ਬਦ ਜਿਹੜਾ ਬਣਿਆ ਉਹ ਇਹਨਾਂ ਤੇ ਬਣਿਆ, ਸੱਚੀ ਗੱਲ ਕਹਿ ਰਿਹਾ। ਵਾਹ, ਬਿਊਟੀਫੁਲ। ਆ ਚੈੱਕ ਕਰੋ ਸੂਟ, ਦੁਪੱਟਾ ਦੇਖੋ ਕਿੰਨਾ ਪਿਆਰਾ, ਨੈਕ ਤੇ ਵਰਕ। ਹੁਣ ਦੁਪੱਟਾ ਤੁਹਾਨੂੰ ਦੇਖ ਲੈਣਾ, ਉਹ ਤੁਸੀਂ ਸੂਟ ਦੇਖੋ। ਖਾਦੀ ਸਿਲਕ ਦਾ ਆਰਟੀਕਲ ਲੈ ਕੇ ਆਇਆ, ਨੈਕ ਤੇ ਟੋਟਲੀ ਹੈਂਡਵਰਕ, ਲੈਂਥ ਜਿੰਨੀ ਮਰਜ਼ੀ ਰੱਖੋ, ਪ੍ਰੋਪਰ ਬਾਜੂ ਤੇ ਕੰਮ, ਕੁੰਦਨ ਵਰਕ, ਸਾਰਾ ਕੁੰਦਨ ਦਬਕਾ ਵਰਕ। ਔਰ ਚੈੱਕ ਕਰੋ ਬਾਟਮ ਤੇ ਵਰਕ, ਚਾਹੇ ਪਲਾਜ਼ੋ ਬਣਾਓ, ਚਾਹੇ ਸਲਵਾਰ ਬਣਾਓ, ਜੋ ਮਰਜ਼ੀ ਬਣਾਓ। ਔਰ ਦੁਪੱਟਾ, ਆਏ ਹਾਏ ਹਾਏ, ਮੇਰਾ ਦਿਲ ਆ ਗਿਆ ਦੁਪੱਟੇ ਤੇ, ਸੱਚੀ ਕਹਿ ਰਿਹਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਂ ਲੈਣਾ ਹੋਵੇ, ਪਰ ਮੈਂ ਤਾਂ ਨਹੀਂ ਲੈਣਾ, ਲੈਣਾ ਤੁਸੀਂ ਹੈ। ਸੋ ਦੁਪੱਟਾ ਬਹੁਤ ਸ਼ਾਨਦਾਰ ਬਣਿਆ ਹੋਇਆ, ਚੈੱਕ ਕਰੋ ਸ਼ੇਡ ਕੰਬੀਨੇਸ਼ਨ, ਦੁਪੱਟਾ ਬੇਸ ਕਲਰ ਸੇਮ ਰਹੇਗਾ, ਦੁਪੱਟੇ ਦੇ ਜਿਹੜੇ ਕਲਰ ਆ ਉਹ ਸੂਟ ਦੇ ਨਾਲ ਮੈਚ ਕਰੇ ਹੋਏ ਆ। ਓਏ ਹੋਏ ਹੋਏ, ਤੁਸੀਂ ਪੀਸ ਚੈੱਕ ਕਰੋ, ਕਿਵੇਂ ਲੱਗੀ ਆਈਟਮ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਮੈਨੂੰ ਤਾਂ ਬਹੁਤ ਸੋਹਣੀ ਲੱਗੀ, ਵਾਹ, ਐਲੀਗੈਂਟ ਐਲੀਗੈਂਟ ਚੀਜ਼ ਹੈ ਜੀ, ਜ਼ਬਰਦਸਤ। ਮੈਂ ਰੇਟ ਦੱਸੂਗਾ, ਰੇਟ ਦੱਸੂਗਾ, ਮੈਂ ਵੀਡੀਓ ਦੇ ਵਿੱਚ ਹੀ ਦੱਸੂਗਾ। ਲੋ ਜੀ, ਰੇਟ ਆ ਰਿਹਾ ਜੀ 10, ਓਏ ਰੂਮੀ ਲੁੱਟ ਲੋ ਨਿਆਰੇ, ਸੱਚੀ ਗੱਲ ਕਹਿ ਰਿਹਾ, ਮੈਨੂੰ ਇੱਕ ਸ਼ੌਕ ਜਿਹਾ ਹੋ ਗਿਆ ਰੇਟ ਦੇਖ ਕੇ। ਮੈਂ ਰੇਟ ਆ ਰਿਹਾ ਸਿਰਫ 6200 ਰੁਪਏ, ਮੈਨੂੰ ਲੱਗਿਆ 8-9 ਹਜ਼ਾਰ 10,000 ਤੋਂ ਘੱਟ ਨਹੀਂ ਹੋਣਾ ਸੂਟ। ਰੇਟ ਆਇਆ ਸਿਰਫ 6200 ਰੁਪਏ ਜੀ, ਬੁਕਿੰਗ ਕਰਾ ਲਓ ਫਟਾਫਟ। ਖਾਦੀ ਸਿਲਕ ਦਾ ਆਰਟੀਕਲ ਲੈ ਕੇ ਆਇਆ, ਤੁਸੀਂ ਸ਼ੇਡ ਦੇਖੋ ਕਿੰਨਾ ਪਿਆਰਾ ਬਣ ਕੇ ਆਇਆ, ਨਵਾਂ ਸ਼ੇਡ, ਨਵਾਂ ਸ਼ੇਡ, ਨਵਾਂ design, totally handwork boutique piece ਬਣ ਕੇ ਆਇਆ। ਤੁਸੀਂ ਪੀਸ ਚੈੱਕ ਕਰੋ, beautiful article, pure khadi silk fabric ਆ ਰਿਹਾ। ਵੈਡਿੰਗ ਦਾ ਸਪੈਸ਼ਲ ਫੈਬਰਿਕ, ਸਪੈਸ਼ਲ ਡਿਜ਼ਾਈਨ ਜਿਹੜੇ ਬਣ ਰਿਹਾ ਉਹ ਖਾਦੀ ਸਿਲਕ ਤੇ ਬਣ ਰਿਹਾ। ਆ ਚੈੱਕ ਕਰੋ, ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ, ਦਬਕੇ ਦਾ ਕੰਮ, ਰੇਸ਼ਮ ਦਾ ਕੰਮ, ਪਰਲ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ ਹੈ। ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਕਲਰ ਬਹੁਤ ਸੋਹਣਾ, ਯੂਨੀਕ ਜਿਹਾ ਸ਼ੇਡ ਹੈ, ਆਲ ਓਵਰ ਸੂਟ ਰਹੇਗਾ। ਸੋ ਪਿਓਰ ਬਨਾਰਸੀ ਖੱਡੀ ਦਾ ਦੁਪੱਟਾ ਆ ਰਿਹਾ ਔਰਗੈਂਜ਼ਾ ਦਾ, ਆ ਚੈੱਕ ਕਰੋ, ਦੁਪੱਟੇ ਤੇ ਸਾਰਾ ਫੋਰ ਸਾਈਡ ਹੈਂਡਵਰਕ ਪਲੱਸ ਸਾਰਾ ਹੈਂਡਵਰਕ ਕਰਿਆ, ਦੁਪੱਟੇ ਦੇ ਵਿੱਚ ਵੀ ਹੈਂਡਵਰਕ ਕਰਿਆ ਹੋਇਆ। ਸੋ ਪੀਸ ਸਿੰਗਲ ਬਣ ਕੇ ਆਇਆ, ਬੁਟੀਕ ਪੀਸ। ਸੋ ਰੇਟ ਆ ਰਿਹਾ ਇਸ ਦਾ 9400। ਬੁਕਿੰਗ ਹੋਣੀ ਹੈ 2 ਨੰਬਰ ਤੇ। ਔਰੇਂਜ ਕਲਰ ਦੇ ਵਿੱਚ ਬੁਟੀਕ ਪੀਸ ਲੈ ਕੇ ਆਇਆ, ਹੈਂਡਵਰਕ ਦਾ ਬੜਾ ਪਿਆਰਾ ਪੀਸ ਬਣ ਕੇ ਆਇਆ, ਸੋਲੋ ਬੁਟੀਕ ਪੀਸ ਬਣ ਕੇ ਆਇਆ। ਪਹਿਲਾਂ ਫੋਟੋ ਦਿਖਾ ਦੇ ਰੋਮੀ, ਰੋਮੀ ਦਿਖਾਈ ਫੋਟੋ, ਮਾਡਲ ਦੇ ਦਿਖਾਈ ਪਾਇਆ ਹੋਇਆ। ਆ ਦੇਖੋ ਜੀ, ਇਦਾਂ ਦਾ ਡਿਜ਼ਾਈਨ ਹੈ ਇਹ ਪੀਸ, ਬੜਾ ਸੋਹਣਾ। ਸੋ ਫਰੰਟ ਪੂਰਾ ਹੈਵੀ ਅਚਕਨ ਸਟਾਈਲ ਵਾਲਾ ਆਰਟੀਕਲ। ਆਪਾਂ ਲਾਈਨਿੰਗ ਦਾ ਸਟੱਫ ਓਪਨ ਕਰਦੇ ਹਾਂ ਪਹਿਲਾਂ, ਤੇ ਕਲਰ ਸਹੀ ਆਊਗਾ, ਐਦਾਂ ਕਲਰ ਨਹੀਂ ਸਹੀ ਆਉਂਦਾ। ਆ ਲਓ, ਬਾਟਮ ਤੇ ਵਰਕ ਆਊਗਾ, ਬਾਟਮ ਤੇ ਵਰਕ ਦਿਖਾ ਦੇ ਮੰਮੀ। ਔਰੇਂਜ ਕਲਰ ਹੈ ਜੀ ਪ੍ਰੋਪਰ ਇਹ। ਹੁਣ ਚੈੱਕ ਕਰੋ ਜੀ ਸ਼ਰਟ, ਗਲਾਸ ਸ਼ਿਮਰ ਔਰਗੈਂਜ਼ਾ ਦੀ ਸ਼ਰਟ, ਸਾਰਾ ਸਾਰਾ ਹੈਂਡਵਰਕ ਪ੍ਰੋਪਰ, ਬਾਜੂ ਤੇ ਕੰਮ, ਬੜਾ ਪਿਆਰਾ ਆਰਟੀਕਲ। ਔਰ ਦੁਪੱਟਾ ਚੈੱਕ ਕਰੋ ਜੀ, ਬੜਾ ਲਾਜਵਾਬ, ਬੜਾ ਸੋਹਣਾ ਪੀਸ ਬਣਾਇਆ। ਰੇਟ ਆ ਰਿਹਾ ਜੀ ਇਸ ਦਾ 9400, 9400 ਰੁਪਏ। ਬੁਟੀਕ ਪੀਸ ਹੈ ਜੀ, ਸਿੰਗਲ ਪੀਸ ਆਇਆ ਬਣ ਕੇ। ਸੋ ਬੁਕਿੰਗ ਹੋਣੀ ਹੈ 2 ਨੰਬਰ ਤੇ। ਮੈਰੂਨ ਕਲਰ ਦੇ ਵਿੱਚ ਸਪੈਸ਼ਲ ਬ੍ਰਾਈਡਲ ਗਰਾਰਾ ਸੂਟ ਲੈ ਕੇ ਆਏ ਆ। ਬੜਾ ਪਿਆਰਾ ਗਰਾਰਾ ਸੂਟ ਬਣ ਕੇ ਆਇਆ, ਰੇਟ ਵੀ ਠੀਕ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਪਿਓਰ ਕਰੇਪ ਦੇ ਉੱਤੇ ਆਊਗਾ ਇਹ ਗਰਾਰਾ ਸੂਟ। ਸੋ ਚੈੱਕ ਕਰੋ, ਸਪੈਸ਼ਲ ਫੋਰ ਬ੍ਰਾਈਡਲ ਬਿਊਟੀਫੁਲ ਗਰਾਰਾ ਸੂਟ, ਫੁੱਲ ਫਲੇਅਰ ਦੇ ਵਿੱਚ ਆਊਗਾ ਗਰਾਰਾ, ਪੂਰਾ ਹੈਵੀ ਗਰਾਰਾ, ਸਾਰਾ ਹੈਂਡ ਵਰਕ, ਸਾਰਾ ਟੋਟਲੀ ਹੈਂਡ ਵਰਕ ਦਾ ਗਰਾਰਾ ਬਣਿਆ ਹੋਇਆ। ਸੋ ਗਰਾਰੇ ਦਾ ਫਲੇਅਰ ਚੈੱਕ ਕਰੋ, ਫੁੱਲ ਫਲੇਅਰ ਦੇ ਵਿੱਚ ਆਊਗਾ ਜੀ। ਫਰੰਟ ਬੈਕ ਤੇ ਸੇਮ ਕੰਮ ਆ ਰਿਹਾ। ਸੋ ਬੜਾ ਪਿਆਰਾ ਗਰਾਰਾ ਬਣਿਆ ਹੋਇਆ, ਰੇਟ ਦੇ ਅਕੋਰਡਿੰਗ ਬਹੁਤ ਸੋਹਣਾ ਪੀਸ ਬਣ ਕੇ ਆਇਆ। ਔਰ ਆ ਆ ਰਹੀ ਹੈ ਪਿਓਰ ਕਰੇਪ ਦੀ ਸ਼ਰਟ, ਸ਼ੋਰਟ ਸ਼ਰਟ ਨਾਲ ਗਰਾਰਾ। ਸੋ ਬੜਾ ਪਿਆਰਾ ਕਨਸੈਪਟ, ਬੜਾ ਪਿਆਰਾ ਸੂਟ। ਲੈਂਥ ਜਿੰਨੀ ਮਰਜ਼ੀ ਰੱਖ ਲਓ, ਇਸ ਤੋਂ ਵੀ ਸ਼ਾਰਟ ਰੱਖਣੀ, ਇਸ ਤੋਂ ਵੀ ਸ਼ਾਰਟ ਰੱਖ ਸਕਦੇ ਹੋ। ਸੋ ਘੇਰੇ ਤੇ ਸਾਰਾ ਹੈਂਡਵਰਕ, ਬਾਜੂ ਤੇ ਹੈਂਡਵਰਕ ਔਰ ਫੁੱਲ ਹੈਵੀ ਜਾਲ ਦੁਪੱਟਾ, ਚਨੂਨ ਦਾ ਦੁਪੱਟਾ ਆ ਰਿਹਾ, ਪੂਰਾ ਹੈਵੀ ਜਾਲ। ਜਿਹੜਾ ਇਹਦਾ ਰੇਟ ਰਹੇਗਾ, ਉਹ ਰਹੇਗਾ 18,900 ਰੁਪਏ। ਅਗਰ ਤੁਸੀਂ ਵੈਡਿੰਗ ਦੇ ਲਈ ਸ਼ਾਪਿੰਗ ਕਰਨੀ ਹੈ, ਚਾਹੇ ਤੁਸੀਂ ਵਿਜ਼ਿਟ ਕਰ ਲਓ, ਚਾਹੇ ਤੁਸੀਂ ਆਨਲਾਈਨ ਮੰਗਾ ਲਓ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, sabzi mandi near Gandhi ground, Samana, district Patiala. ਅਗਰ ਬੁਕਿੰਗ ਕਰਾਣੀ ਹੈ, ਸਿਰਫ 2 ਨੰਬਰ ਤੇ ਹੋਣੀ ਹੈ, ਸਕਰੀਨ ਤੇ ਦੋਨੋਂ ਨੰਬਰ ਸਾਡੇ ਮੈਂਸ਼ਨ ਆ। ਫੋਟੋ ਵਾਲਾ ਸੋਲੋ ਡਿਜ਼ਾਈਨਰ ਬੁਟੀਕ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ। ਇਹਦੀ ਮੈਂ ਰੀਲ ਵੀ ਪਾਈ ਹੋਈ ਆ ਮਾਡਲ ਦੀ, ਸੋ ਇੰਸਟਾਗ੍ਰਾਮ ਤੇ ਮੈंने ਅਪਲੋਡ ਵੀ ਕਰੀ ਸੀਗੀ। ਸੋ ਡਿਜ਼ਾਈਨ ਬੜਾ ਪਿਆਰਾ ਜੀ, ਇਹ ਰੀਸਟਾਕ ਹੋਇਆ ਆਰਟੀਕਲ। ਪੈਰਟ ਮਹਿੰਦੀ ਟਾਈਪ ਦਾ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ, ਨਾ ਪੈਰਟ ਹੈ ਨਾ ਮਹਿੰਦੀ ਹੈ, ਥੋੜਾ ਜਿਹਾ ਮਿਕਸ ਅਪ ਜਿਹਾ ਸ਼ੇਡ ਹੈ। ਕੰਮ ਬਹੁਤ ਸੋਹਣਾ, ਨੈਕ ਤੇ ਸਾਰਾ ਹੈਂਡਵਰਕ, ਘੇਰੇ ਤੇ ਸਾਰਾ ਹੈਂਡਵਰਕ, ਬਾਜੂ ਤੇ ਸਾਰਾ handwork, designer boutique piece, glass shimmer organza shirt ਦਾ ਫੈਬਰਿਕ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਤੇ ਵੀ ਕਢਾਈ ਕਰੀ ਹੋਈ ਹੈ। ਸਿੰਗਲ ਬੁਟੀਕ ਪੀਸ ਆਏਗਾ, ਜਿਹੜਾ ਇਸ ਦਾ ਪ੍ਰਾਈਸ ਆਏਗਾ ਜੀ, ਉਹ ਆਏਗਾ 10,500 ਰੁਪਏ। ਸੋ ਬੜਾ ਪਿਆਰਾ ਪੀਸ ਹੈ, ਅਲਟੀਮੇਟ ਆਰਟੀਕਲ ਹੈ। ਸੋ ਆ ਆ ਰਿਹਾ ਇਸ ਦਾ ਦੁਪੱਟਾ, 10,500 ਰੁਪਏ ਇਸ ਦਾ ਪ੍ਰਾਈਸ ਆਏਗਾ। ਦੁਪੱਟਾ ਚੈੱਕ ਕਰੋ, ਸ਼ਾਨਦਾਰ ਦੁਪੱਟਾ ਜੀ, ਐਕਸੀਲੈਂਟ ਦੁਪੱਟਾ। ਓਏ ਹੋਏ, ਪੀਸ ਦੇਖੋ, ਇਹ ਪਿਓਰ ਦਾ ਪੀਸ ਹੈ। ਸੋ ਪੀਸ ਬੜਾ ਪਿਆਰਾ ਬਣਾਇਆ। ਜੇ ਬੁਕਿੰਗ ਕਰਾਣੀ ਹੈ, ਸਿਰਫ 2 ਨੰਬਰ ਤੇ ਹੋਣੀ ਹੈ, ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਨੇ, ਜਲਦੀ ਜਲਦੀ ਬੁਕਿੰਗ ਕਰਾਓ। ਔਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਫਰਖਾਬਾਦੀ ਆਰਟੀਕਲ ਲੈ ਕੇ ਆਇਆ, ਚਾਰ ਸ਼ੇਡ ਆਇਆ, ਚਾਰੇ ਸ਼ੇਡ ਪਿਆਰੇ ਆ। ਸੋ ਡਿਜ਼ਾਈਨ ਚੈੱਕ ਕਰੋ, ਇੱਕ ਦੋ ਦੇ ਵਿੱਚ ਆਊਗਾ ਪੈਚ ਵਰਕ ਤੇ ਦੋ ਦੇ ਵਿੱਚ ਆਊਗਾ ਕੱਲਾ ਵਰਕ। ਸੋ ਚੈੱਕ ਕਰੋ ਜੀ ਪਹਿਲਾ ਆਰਟੀਕਲ, ਆ ਰਿਹਾ ਘੇਰਾ, ਬਾਜੂ ਤੇ ਕੰਮ, ਸਲਵਾਰ ਦੇ ਪੌਂਚੇ ਤੇ ਕੰਮ, ਬੁਟੀਕ ਪੀਸ ਆਊਗਾ, ਲੈਂਥ ਜਿੰਨੀ ਮਰਜ਼ੀ ਰੱਖੋ। ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਆਰਟੀਕਲ। ਆਹ ਇਸਦੀ ਬਾਟਮ ਹੈ, ਬਾਟਮ ਤੇ ਸਾਰਾ ਹੈਂਡ ਵਰਕ ਔਰ ਦੁਪੱਟਾ ਵੀ ਬੜਾ ਲਾਜਵਾਬ ਬਣਿਆ ਹੋਇਆ, ਦੁਪੱਟਾ ਬਹੁਤ ਸੋਹਣਾ ਇਹਦਾ। ਸੋ ਆਹ ਆ ਰਿਹਾ ਇਹਦਾ ਦੁਪੱਟਾ, ਜ਼ਬਰਦਸਤ ਦੁਪੱਟਾ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ 8550, 8550 ਰੁਪਏ। ਰੰਗ ਚੈੱਕ ਕਰੋ, ਇੱਕ ਰੰਗ ਆ ਰਿਹਾ ਆਹ ਵਾਲਾ, ਬੜਾ ਪਿਆਰਾ ਸ਼ੇਡ ਹੈ। ਇੱਕ ਰੰਗ ਆਊਗਾ ਆਹ ਵਾਲਾ ਓਨੀਅਨ ਜਿਹਾ ਸ਼ੇਡ, ਇੱਕ ਰੰਗ ਆਊਗਾ ਸੀ ਗ੍ਰੀਨ ਕਲਰ। 8550 ਪ੍ਰਾਈਸ ਆ ਰਿਹਾ ਜੀ ਇਸਦਾ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਸਾਰਾ ਦਬਕੇ ਦਾ ਕੰਮ ਹੈ। ਇੱਕ ਆ ਰਿਹਾ ਮਾਊਸ ਕਲਰ, ਇੱਕ ਨੀਚੇ ਸਕਿਨ ਫਾਰਮ ਸ਼ੇਡ ਆ ਗਿਆ ਜੀ। ਆਹ ਆਊਗਾ ਮਾਊਸ ਸ਼ੇਡ, ਡਿਫਰੈਂਟ ਜਿਹਾ ਕਲਰ, ਸਿਲਵਰ ਕਲਰ ਵੀ ਕਹਿ ਸਕਦੇ ਆਪਾਂ ਇਹਨੂੰ। ਬੜਾ ਪਿਆਰਾ ਸ਼ੇਡ ਹੈ। 8550। ਕੋਈ ਵੀ ਕਲਰ ਤੁਹਾਨੂੰ ਬਾਏ ਕਰਨਾ, ਸਕਰੀਨ ਤੇ ਦੋ ਨੰਬਰ ਸਾਡੇ ਮੈਂਸ਼ਨ ਆ। ਨੈਕਸਟ ਕਲਰ ਦਾ ਆਰਟੀਕਲ ਲੈ ਕੇ ਆਏ ਜੀ ਖਾਦੀ ਸਿਲਕ ਦੇ ਵਿੱਚ, ਬੜਾ ਪਿਆਰਾ ਆਰਟੀਕਲ, ਬੁਟੀਕ ਪੀਸ ਆ, ਸੋਲੋ ਪੀਸ ਬਣ ਕੇ ਆਇਆ। ਡਿਜ਼ਾਈਨ ਚੈੱਕ ਕਰਾਉਣਾ ਤੁਹਾਨੂੰ। ਓਏ ਹੋਏ ਹੋਏ, ਡਿਜ਼ਾਈਨ ਦੀ ਖੂਬਸੂਰਤੀ ਚੈੱਕ ਕਰੋ। ਸਹੀ ਗੱਲ ਦੱਸਾਂ, ਜਿਹੜੀ ਚੀਜ਼ ਮੈਂ ਖੋਲਦਾ ਨਾ ਪਟਾਰੀ, ਜਦੋਂ ਮੈਂ ਖੋਲਦਾ ਮੈਨੂੰ ਵੀ ਉਦੋਂ ਹੀ ਪਤਾ ਲੱਗਦਾ ਵੀ ਇਹ ਚੀਜ਼ ਕੀ ਹੈ। ਆ ਚੈੱਕ ਕਰੋ ਜੀ, front heavy, totally handwork, boutique made article, pure ਖਾਦੀ ਸਿਲਕ ਦਾ luxury exclusive boutique style suit। ਪੂਰਾ ਫਰੰਟ ਪ੍ਰੋਪਰ ਸਲੀਵਸ ਤੇ ਕੰਮ, ਆਲ ਓਵਰ ਫੈਬਰਿਕ ਆ ਰਿਹਾ ਪਿਓਰ ਖਾਦੀ ਸਿਲਕ। ਆ ਬਾਟਮ ਤੇ ਕੰਮ ਆ ਰਿਹਾ, ਬਾਟਮ ਤੇ ਸਾਰਾ ਹੈਂਡਵਰਕ ਆ ਰਿਹਾ। ਜੈਨੂਅਨ ਜਿਹਾ ਆਰਟੀਕਲ ਹੈ, ਬੜਾ ਸੋਹਣਾ ਆਰਟੀਕਲ ਹੈ। ਔਰ ਚੈੱਕ ਕਰੋ ਇਹਦਾ ਦੁਪੱਟਾ ਜੀ, ਵਾਓ, ਪਿਓਰ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਸਾਰਾ ਫੋਰ ਸਾਈਡ ਵਰਕ। ਸੋ ਰੇਟ ਆ ਰਿਹਾ ਜੀ ਇਸਦਾ 11,100 ਰੁਪਏ। ਬੁਕਿੰਗ ਕਰਾ ਲਓ, 2 ਨੰਬਰ ਤੇ ਬੁਕਿੰਗ ਹੋਣੀ ਹੈ। ਔਰ ਖਾਦੀ ਸਿਲਕ ਦਾ ਰਾਣੀ ਮਜ਼ੰਟਾ ਕਲਰ ਦਾ ਕੰਬੀਨੇਸ਼ਨ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ। ਦੁਪੱਟਾ ਆਏਗਾ ਕੰਟਰਾਸਟ ਦੇ ਵਿੱਚ। ਇੰਨਾ ਪਿਆਰਾ ਆਰਟੀਕਲ, ਪਿਓਰ ਖਾਦੀ ਸਿਲਕ ਦਾ ਰਾਣੀ ਮਜ਼ੰਟਾ ਕਲਰ ਦਾ ਸੋਲੋ ਬੁਟੀਕ ਪੀਸ ਲੈ ਕੇ ਆਇਆ ਜੀ। ਡਿਜ਼ਾਈਨਰ ਸੂਟ ਹੈ ਇਹ, ਟੋਟਲੀ ਹੈਂਡਵਰਕ ਦੇ ਵਿੱਚ। ਆਹ ਚੈੱਕ ਕਰੋ, ਮਾਡਲ ਦੇ ਪਾਇਆ ਦਿਖਾ ਦੇ ਰੋਮੀ। ਸੋ ਫੋਟੋ ਲੱਗੀ ਹੋਈ ਹੈ, ਦਿਖਾ ਦੇ ਇੱਕ ਵਾਰੀ। ਸਾਰਾ ਹੈਂਡਵਰਕ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆ ਰਿਹਾ ਜੀ। ਕੰਮ ਬਹੁਤ ਸੋਹਣਾ ਕਰਿਆ ਹੋਇਆ, ਟੋਟਲੀ ਹੈਂਡਵਰਕ। ਇਹਦੀ ਬਾਟਮ ਤੇ ਹੈਗਾ, I think ਹੋਣਾ ਚਾਹੀਦਾ, ਹਾਂ ਹੈਗਾ। ਆ ਆਏਗਾ ਇਸ ਦਾ ਸਲਵਾਰ ਦੇ ਪੌਂਚੇ ਤੇ ਕਢਾਈ। ਰੇਟ ਦੱਸੂਗਾ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਪੂਰਾ ਦੇਖਿਓ। ਸੋ ਚੈੱਕ ਕਰੋ ਜੀ, ਪਿਓਰ ਦਾ ਫੈਬਰਿਕ ਆ ਰਿਹਾ, ਪਿਓਰ ਖਾਦੀ ਸਿਲਕ, ਸਾਰਾ ਫਰੰਟ ਹੈਵੀ ਦਬਕੇ ਦਾ ਕੰਮ, ਪੀਸ ਬਹੁਤ ਸੋਹਣਾ ਬਣਿਆ ਹੋਇਆ, ਪਰਲ ਦਾ ਕੰਮ ਹੈ। ਓਏ ਹੋਏ ਹੋਏ, ਡਬਲ ਸ਼ੇਡ ਦੁਪੱਟਾ ਆਇਆ ਜੀ, ਵਾਹ, ਅਲਟੀਮੇਟ ਪੀਸ ਹੈ ਜੀ, ਅਲਟੀਮੇਟ। ਦੁਪੱਟਾ ਪੂਰਾ heavy four side, full pure 35 gram organza ਦੁਪੱਟਾ ਡਬਲ ਸ਼ੇਡ ਦਾ। ਸੋ ਪੀਸ ਦੀ ਬੁਕਿੰਗ ਹੋਣੀ ਹੈ ਸਿਰਫ 2 ਨੰਬਰ ਤੇ, ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਆ ਸਾਡੇ। ਸੋ ਔਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਮੋਸਟ ਬਿਊਟੀਫੁਲ ਆਰਟੀਕਲ ਮੇਰੇ ਸਟੋਰ ਦਾ ਰੀਸਟਾਕ ਹੋਇਆ ਜੀ। ਇਹ ਹੁਣ ਦੋ ਰੇਟ ਦੇ ਵਿੱਚ ਬਣ ਗਿਆ, 12,750 ਚ ਵੀ ਆ ਰਿਹਾ ਤੇ ਹੁਣ ਇਸ ਵਾਰੀ ਜਿਹੜਾ ਇਸ ਦਾ ਰੇਟ ਆਇਆ, ਇਸ ਦਾ ਰੇਟ ਆਊਗਾ 10,500 ਰੁਪਏ, ਯਾਨੀ ਕਿ 10,500, 10,500 ਰੁਪਏ ਇਸ ਦਾ ਪ੍ਰਾਈਸ ਰਹੇਗਾ ਔਰ 12,750 ਵਾਲਾ ਵੀ ਆਊਗਾ। ਸੋ ਪਹਿਲਾਂ ਤੁਸੀਂ ਚੈੱਕ ਕਰੋ ਜੀ ਪੀਸ, ਇਹ ਕਿਸੇ ਹੋਰ ਕਾਰੀਗਰ ਦਾ ਬਣਾਇਆ, ਉਹ ਕਿਸੇ ਹੋਰ ਕਾਰੀਗਰ ਦਾ ਬਣਾਇਆ। ਡਿਜ਼ਾਈਨ ਦਾ ਵੀ ਫਰਕ ਹੈ, ਸਿਮਿਲਰ ਨਹੀਂ ਹੈਗਾ। ਜਿਵੇਂ ਇਹਦੇ ਵਿੱਚ ਸਪੇਸ ਹੈ, ਉਹਦੇ ਵਿੱਚ ਸਪੇਸ ਨਹੀਂ, ਉਹ ਬਿਲਕੁਲ ਨਾਲ ਨਾਲ ਜੁਆਇਨ ਕਰਕੇ ਵਰਕ ਕਰਿਆ ਹੋਇਆ।
ਸੋ ਇਸ ਦਾ ਡਿਜ਼ਾਈਨ ਚੈੱਕ ਕਰ ਲਓ ਜੀ। ਆਹ ਆ ਰਿਹਾ ਇਸ ਦਾ ਡਿਜ਼ਾਈਨ। ਪਿਓਰ ਕਰੇਪ ਦੀ ਇਸ ਦੀ ਬਾਟਮ ਰਹੇਗੀ। ਕਲਰ ਕੰਬੀਨੇਸ਼ਨ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਬੜਾ ਸ਼ਾਨਦਾਰ ਪੀਸ ਬਣਾ ਹੋਇਆ। ਔਰ ਬਾਜੂ ਤੇ ਵਰਕ ਆ ਗਿਆ ਔਰ ਆਹ ਦੁਪੱਟਾ ਇਹਦਾ। ਓਏ ਹੋਏ ਹੋਏ, ਵਾਓ! ਯਾਰ, ਮੇਰੇ ਮੂੰਹ 'ਚ ਪਤਾ ਨਹੀਂ ਕਿਉਂ ਹਰ ਵਾਰੀ ਵੀਡੀਓ 'ਚ ਵਾਓ ਵਾਓ ਨਿਕਲਦਾ, ਪਤਾ ਨਹੀਂ ਸੂਟ ਨੂੰ ਦੇਖ ਕੇ ਨਿਕਲਦਾ ਇਹ। ਸੋ ਪੀਸ ਹੀ ਬੜਾ ਪਿਆਰਾ ਬਣਾ। ਸ਼ੇਡ ਚੈੱਕ ਕਰ ਲਓ ਜੀ, ਸ਼ੇਡ ਬੜੇ ਸੋਹਣੇ ਨੇ। ਬਲੈਕ ਰੰਗ, ਕਲਰ ਚੈੱਕ ਕਰੋ। ਇਹਦੇ ਵਿੱਚ ਤਿੰਨ ਪੀਸ ਆਏ ਆ ਮੇਰੇ ਕੋਲ ਗਲਾਸ ਸ਼ਿਮਰ ਔਰਗੈਂਜ਼ਾ ਦੇ ਤੇ ਇੱਕ ਪੀਸ ਆਏਗਾ ਵਿਸਕੋਸ ਔਰਗੈਂਜ਼ਾ ਤੇ। ਇਹਦਾ 10,500 ਰੁਪਏ ਰੇਟ ਆ ਰਿਹਾ ਜੀ। 10,500 ਰੁਪਏ ਦਾ ਪ੍ਰਾਈਸ ਆ ਰਿਹਾ। ਰੰਗ ਚੈੱਕ ਕਰ ਲਓ, ਸਾਰੇ ਰੰਗ ਜ਼ਬਰਦਸਤ ਨੇ। ਤੁਸੀਂ ਕੋਈ ਵੀ ਪੀਸ ਬਾਏ ਕਰ ਲਓ, ਬੜੇ ਪਿਆਰੇ ਪੀਸ ਬਣੇ ਹੋਏ ਨੇ, ਬੜੇ ਪਿਆਰੇ। ਕਲਰ ਦੇਖੋ ਕਿੰਨਾ ਸੋਹਣਾ, ਕੰਬੀਨੇਸ਼ਨ ਚੈੱਕ ਕਰੋ। ਆ ਲਓ, ਇੱਕ ਆਏਗਾ ਜੀ ਵਿਸਕੋਸ ਔਰਗੈਂਜ਼ਾ ਦੇ। ਇਹ ਆਏਗਾ ਵਿਸਕੋਸ ਔਰਗੈਂਜ਼ਾ ਦੇ, ਜਿਨ੍ਹਾਂ ਨੂੰ ਸੌਫਟ ਦੇ ਥੋੜਾ ਜਿਹਾ ਲਾਈਟ ਵੇਟ ਚਾਹੀਦਾ, ਹੋਰ ਵੀ ਫੈਬਰਿਕ, ਮਤਲਬ ਕਿ ਜ਼ਿਆਦਾ ਖੜਿਆ ਖੜਿਆ ਨਾ ਰਵੇ। ਆ ਲਓ, ਆ ਰਿਹਾ ਇਸ ਦਾ ਦੁਪੱਟਾ। ਪੀਸ ਚਾਰੇ ਚਾਰੇ ਸੋਹਣੇ ਨੇ, ਕੋਈ ਵੀ ਕਲਰ ਬਾਏ ਕਰ ਲਓ, 10,500 ਜੀ। ਇੱਕ ਲਹਿੰਗਾ ਸੂਟ ਹੋਰ ਲੈ ਕੇ ਆਇਆ ਪਿਓਰ ਸ਼ਿਮਰ ਦਾ, ਪਿੰਕ ਕਲਰ ਦੇ ਵਿੱਚ ਲਹਿੰਗਾ, special for wedding outfit, special for ring ceremony outfit। ਅਗਰ ਤੁਸੀਂ ਰਿੰਗ ਸਰਮਨੀ ਤੇ ਵੇਅਰ ਕਰਨਾ, ਚਾਹੇ ਤੁਸੀਂ ਬ੍ਰਾਈਡਲ ਦੇ ਲਈ ਕੁਝ ਡਿਫਰੈਂਟ ਕਲਰ ਵੇਅਰ ਕਰਨਾ, ਲਹਿੰਗਾ ਪਾਣਾ ਚਾਹੁੰਦੇ ਹੋ, ਚੈੱਕ ਕਰੋ ਜੀ ਲਹਿੰਗਾ। ਚਾਹੇ ਤੁਹਾਡੇ ਬ੍ਰਦਰ ਦੀ ਮੈਰਿਜ ਹੈ, ਤੁਸੀਂ ਆਪਣੇ ਲਈ ਲੈਣਾ ਚਾਹੁੰਦੇ ਹੋ, ਲਹਿੰਗਾ, ਲਹਿੰਗਾ, ਲਹਿੰਗਾ। ਹਰ ਕੋਈ ਦੇਖਦਾ ਰਹਿ ਜਾਏਗਾ ਤੁਹਾਡੇ ਲਹਿੰਗੇ ਵੱਲ, ਹਰ ਕੋਈ ਪੁੱਛੇਗਾ ਤੁਹਾਨੂੰ ਲਿਆ ਕਿੱਥੋਂ ਹੈ। ਗਰੰਟੀ ਹੈ ਇਸ ਗੱਲ ਦੀ। ਸੋ ਤੁਸੀਂ ਕੀ ਕਹਿਣਾ? Amritsariya mal jain samana ਵਾਲਿਆਂ ਤੋਂ, ਕਿਉਂਕਿ ਜੋ ਕਲੈਕਸ਼ਨ, ਤੁਸੀਂ ਫਲੇਅਰ ਚੈੱਕ ਕਰੋ। ਰੋਮੀ, ਦੂਰੋਂ ਦਿਖਾ ਦੇ ਫਲੇਅਰ, ਫਲੇਅਰ ਦਿਖਾ ਦੇ ਇਹਦਾ। ਹੁਣ ਮੈਂ ਸ਼ਰਟ ਦਿਖਾਣਾ, ਦੂਰੋਂ ਦਿਖਾਈ ਮਾੜੀ ਜੀ। ਮੈਂ ਕਹਿੰਦਾ ਪੀਸ ਹੀ ਬੜਾ ਪਿਆਰਾ ਬਣਾ। ਸ਼ੋਰਟ ਸ਼ਰਟ ਨਾਲ ਲਹਿੰਗਾ, ਸ਼ੋਰਟ ਸ਼ਰਟ ਆ ਰਹੀ ਹੈ, ਬਿਲਕੁਲ ਸ਼ੋਰਟ ਸ਼ਰਟ ਆਏਗੀ ਇਸ ਦੀ। ਸ਼ੋਰਟ ਸ਼ਰਟ ਨਾਲ ਲਹਿੰਗਾ, ਪ੍ਰੋਪਰ ਸਲੀਵਸ ਤੇ ਕੰਮ। ਇਹ ਬਾਜੂ ਹੈ।
ਹਾਂ, ਇੱਕ ਸਾਈਡ ਤੇ ਦਿੱਤੀ।
ਇੱਕ ਇੱਧਰ, ਇੱਕ ਇੱਧਰ ਹੈ। ਬਾਜੂ ਤੇ ਕੰਮ ਆ ਗਿਆ, ਸਲੀਵਸ ਤੇ ਆ ਗਿਆ। ਬੋਲਤੀ ਬੰਦ ਕਰਨ ਵਾਲਾ ਡਿਜ਼ਾਈਨ ਹੈ ਇਹ। ਬਸ, ਨੋ ਵਰਡ, ਨੋ ਵਰਡ, ਕੁਛ ਨਹੀਂ ਹੈਗਾ ਬੋਲਣ ਨੂੰ, ਕੀ ਤਾਰੀਫ ਕਰੀਏ। ਸਪੈਸ਼ਲ ਬੜਾ ਪਿਆਰਾ ਲਹਿੰਗਾ ਸੂਟ ਲੈ ਕੇ ਆਇਆ, ਬਹੁਤ ਸੋਹਣਾ ਆਊਟਫਿਟ ਹੈ। ਸੋ ਬੁਕਿੰਗ ਲਈ ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਆ। 25,500 ਰੁਪਏ ਪ੍ਰਾਈਸ ਆ ਰਿਹਾ। ਪੂਰੇ ਇੱਕ ਮੰਥ ਦੀ ਵੇਟਿੰਗ ਤੋਂ ਬਾਅਦ ਇਹ ਗਰਾਰਾ ਸੂਟ ਦੁਬਾਰਾ ਆਇਆ ਜੀ ਮੇਰੇ ਕੋਲੋਂ, ਰੀਸਟਾਕ ਹੋਇਆ। ਸੋ ਸਪੈਸ਼ਲ ਔਰੇਂਜ ਕਲਰ ਦਾ ਗਰਾਰਾ ਸੂਟ ਬੜਾ ਪਿਆਰਾ। ਸੋ ਚੈੱਕ ਕਰੋ ਜੀ ਗਰਾਰਾ ਪਹਿਲਾਂ ਇਹਦਾ, ਫੁੱਲ ਫਲੇਅਰ ਦੇ ਵਿੱਚ, ਫੁੱਲ ਹੈਵੀ ਕੰਮ। ਆ ਰਿਹਾ ਜੀ ਗਰਾਰਾ। ਗਰਾਰੇ ਦੇ ਸਾਰਾ ਹੈਂਡ ਵਰਕ ਹੈ, ਟੋਟਲੀ ਪਿਓਰ ਕਰੇਪ ਦਾ ਗਰਾਰਾ ਬਣਿਆ ਹੋਇਆ। ਔਰ ਚੈੱਕ ਕਰੋ ਇਹਦੀ shirt, pure glass shimmer organza ਦੀ ਸ਼ਰਟ ਆ ਰਹੀ ਹੈ। ਵੈਡਿੰਗ ਦੇ ਲਈ ਮੇਰੇ ਕੋਲੋਂ ਸੂਟ ਨਹੀਂ, ਖਜ਼ਾਨਾ ਹੈ। ਜੇ ਤਾਂ ਤੁਸੀਂ ਲੈਣੀਆਂ ਨੇ ਆਮ ਚੀਜ਼ਾਂ, ਉਹ ਮੈਂ ਨਹੀਂ ਸੇਲ ਕਰਦਾ, ਨਾ ਮੇਰੇ ਤੋਂ ਮਿਲਣੀਆਂ ਨੇ। ਮੇਰੇ ਕੋਲ ਮਿਲਣਗੀਆਂ ਤੁਹਾਡੇ ਲਈ ਇਹੋ ਜਿਹੀਆਂ ਆਈਟਮਾਂ, ਬਸ ਦਿਲ ਖੁਸ਼ ਕਰਨ ਵਾਲੀਆਂ ਚੀਜ਼ਾਂ। ਨੈਕ ਵਰਕ, ਘੇਰਾ ਵਰਕ, ਬਾਜੂ ਵਰਕ, ਓਏ ਹੋਏ ਹੋਏ, ਦੇਖਣ ਵਾਲੀ ਚੀਜ਼। ਦੁਪੱਟਾ, ਹਾਏ ਹਾਏ ਹਾਏ, ਨਖਰੇ ਕਰਦਾ ਖੁੱਲਣ ਵਕਤ ਵੀ, ਕਿਉਂਕਿ ਸੋਹਣਾ ਨਾ, ਇਸ ਕਰਕੇ ਨਖਰੇ ਕਰਦਾ। ਆਹ ਚੈੱਕ ਕਰੋ ਦੁਪੱਟਾ, ਕੀ ਬਾਤ ਹੈ! ਪੂਰਾ ਹੈਵੀ ਦੁਪੱਟਾ ਡਿਜੀਟਲ ਦੇ ਉੱਤੇ, ਜਿਹੜਾ ਅੱਜ ਕੱਲ ਦਾ ਨਵਾਂ ਫੈਸ਼ਨ ਹੈ ਇਹ। ਸੱਚੀ ਗੱਲ ਦੱਸਾਂ ਤੁਹਾਨੂੰ, ਯੂਨੀਕ ਆਈਟਮ ਤਾਂ ਹੈ ਹੀ ਇਹੀ ਹੈ। ਸੋ ਇਹ ਗਰਾਰਾ ਸੂਟ ਤੁਸੀਂ ਬਾਏ ਕਰਨ ਲਈ ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਨੇ, ਬੁਕਿੰਗ ਕਰਾ ਲਓ। ਇਸ ਵਾਰ ਤਾਂ ਵੈਡਿੰਗ ਸੀਜ਼ਨ ਦੇ ਵਿੱਚ ਧਮਾਕੇ ਦੇਣੇ ਆ ਤੁਹਾਨੂੰ, ਧਮਾਕੇ ਸੂਟ। ਸੋ ਮਤਲਬ ਕਿ ਇਹੋ ਜਿਹੀ ਕਲੈਕਸ਼ਨ ਸਾਡੀ ਮਾਰਚ ਤੋਂ ਜਿਹੜੀ ਆ ਉਹ ਤਿਆਰੀ ਪ੍ਰੋਪਰ ਸ਼ੁਰੂ ਹੋ ਗਈ ਸੀ। ਅਪ੍ਰੈਲ ਤੋਂ ਅਸੀਂ ਸ਼ੁਰੂਆਤ ਕਰਤੀ ਸੀ ਵੈਡਿੰਗ ਦੇ ਸੂਟਾਂ ਦੀ ਔਰ ਹੁਣ ਤੱਕ ਇਹੋ ਇਹੋ ਜਿਹੇ ਡਿਜ਼ਾਈਨ ਅਸੀਂ ਲਾਂਚ ਕਰ ਚੁੱਕੇ ਆ ਕਿ ਜਿਹੜੇ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੇ। ਇੱਕ ਤੋਂ ਇੱਕ ਵੈਰਾਈਟੀ ਮੇਰੇ ਕੋਲ ਮਿਲੇਗੀ ਵੈਡਿੰਗ ਦੇ ਲਈ। ਸੋ ਦਬਕੇ ਵਰਕ ਦਾ ਆਹ ਵਾਲਾ ਆਰਟੀਕਲ ਚੈੱਕ ਕਰੋ, ਪਿਓਰ ਸ਼ਿਮਰ ਦੇ ਉੱਤੇ ਲੈ ਕੇ ਆਇਆ ਜੀ। ਇਹ ਆਰਟੀਕਲ ਮੇਰਾ ਰੀਸਟਾਕ ਹੋਇਆ ਹੈ। ਇਸ ਵਾਰੀ ਮੈਂ 6 ਤੋਂ 7 ਰੰਗ ਲੈ ਕੇ ਆਇਆ, 4-5 ਨਵੇਂ ਰੰਗ ਐਡ ਕਰਵਾਏ ਆ ਜੀ ਔਨ ਡਿਮਾਂਡ ਤੇ। ਆ ਚੈੱਕ ਕਰੋ, ਮੈਂਨੇ ਸਕਿਨ ਜਿਹਾ ਕਲਰ ਓਪਨ ਕਰਿਆ, ਸਕਿਨ ਸ਼ੇਡ ਆ ਰਿਹਾ, ਸਕਿਨ ਗੋਲਡਨ ਜਿਹਾ ਕਲਰ, ਬੜਾ ਪਿਆਰਾ ਸ਼ੇਡ ਆ, ਦਬਕੇ ਵਰਕ ਦਾ ਸ਼ਾਨਦਾਰ ਪੀਸ। ਇਹ ਡਿਜ਼ਾਈਨ ਉਹ ਡਿਜ਼ਾਈਨ ਹੈ, ਮਤਲਬ ਕਿ ਇਹੋ ਜਿਹਾ ਕਲਾਇੰਟ ਕੋਈ ਵੀ ਨਹੀਂ ਹੋਏਗਾ, ਕੋਈ ਵੀ ਕਸਟਮਰ ਆਹ ਗੱਲ ਨਹੀਂ ਕਹਿ ਸਕਦਾ, "ਭਾਜੀ, ਸਾਨੂੰ ਆਹ ਸੂਟ ਨਹੀਂ ਪਸੰਦ।" ਈਵਨ ਕਿ ਸ਼ਾਪ ਤੇ ਜਦੋਂ ਕਸਟਮਰ ਆਉਂਦਾ, ਇਹ ਸੂਟ ਖੁੱਲਦੇ ਸਾਰ ਐ ਜਾਂਦੇ ਆ, ਹਵਾ ਵਾਂਗ ਉੱਡਦੇ ਜਾਂਦੇ ਆ। ਬਸ ਇਹ ਚੀਜ਼ ਹੈ ਇਹ, ਇਹੋ ਜਿਹੀ ਆਈਟਮ ਆ। ਆਹ ਚੈੱਕ ਕਰੋ, ਪਿਓਰ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ, ਪੂਰਾ ਦਬਕੇ ਵਰਕ ਦੇ ਵਿੱਚ। ਸਾਡੀ ਅਪ੍ਰੈਲ ਤੋਂ ਵੈਡਿੰਗ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਹੁਣ ਤੱਕ ਸਾਡੀ ਪੂਰੀ ਤਿਆਰੀ ਐਨ ਫੁੱਲ ਹੈ। ਅਸੀਂ ਤਿਆਰੀ ਤਾਂ ਪਹਿਲਾਂ ਦੀ ਕਰੀ ਬੈਠੇ ਹਾਂ। ਡਿਜ਼ਾਈਨ ਕਿੰਨੇ ਆ ਗਏ, ਕਿੰਨੇ ਲਾਂਚ ਕਰਕੇ ਸੇਲ ਕਰਤੇ ਔਰ ਇੱਕ ਤੋਂ ਇੱਕ ਕਲੈਕਸ਼ਨ। ਕਲਰ ਚੈੱਕ ਕਰੋ ਤੇ ਕਿੰਨੇ ਪਿਆਰੇ ਨੇ, ਓਨੀਅਨ ਕਲਰ, ਪਿਸਤਾ ਕਲਰ, ਨਵਾਂ ਜਿਹਾ ਬਲੂ ਸ਼ੇਡ, ਨਵਾਂ ਜਿਹਾ ਪੀਚ ਗਾਜਰੀ ਕਲਰ। ਕਲਰ ਚੈੱਕ ਕਰੋ, ਜਿਹੜਾ ਮਰਜ਼ੀ ਲੈ ਲੇ। ਜਿਨ੍ਹਾਂ ਨੇ ਮੰਮੀ ਦੇ ਲਈ ਲੈਣਾ ਸਪੈਸ਼ਲ, ਅਗਰ ਤੁਹਾਡੇ ਮਤਲਬ ਕਿ ਘਰ ਦੇ ਵਿੱਚ ਫੰਕਸ਼ਨ ਹੈ, ਜੇ ਤੁਸੀਂ ਮੰਮੀ ਲਈ ਸੂਟ ਲੈਣਾ ਹੈ ਜਾਂ ਭਾਬੀ ਲਈ ਲੈਣਾ ਜਾਂ ਸਿਸਟਰ ਲਈ ਲੈਣਾ ਜਾਂ ਆਪਣੇ ਲਈ ਲੈਣਾ, ਸੂਟ ਸਭ ਤੋਂ ਸੋਹਣਾ ਹੈ। ਕਲਰ ਇਹਦੇ ਵਿੱਚ ਸਾਰੀਆਂ ਆਪਸ਼ਨ ਆਈਆਂ ਨੇ, ਲਾਈਟ, ਡਾਰਕ, ਸਾਰੇ ਰੰਗ ਬਣਵਾਏ ਆ ਆਪਾਂ। ਆ ਦੇਖੋ, ਨਵੇਂ ਰੰਗ ਨੇ। ਸੋ ਇਹ ਦਬਕੇ ਵਰਕ ਦਾ ਆਰਟੀਕਲ ਮੋਸਟ ਬਿਊਟੀਫੁਲ ਆਰਟੀਕਲ ਹੈ। ਬੁਕਿੰਗ ਲਈ ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਨੇ। ਉਹ ਜਰਾਬ ਸਿਲਕ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ, ਹੈਂਡਵਰਕ ਦੇ ਵਿੱਚ ਸੂਟ। ਜਿਨ੍ਹਾਂ ਨੂੰ ਵੈਡਿੰਗ ਦੇ ਸਭ ਤੋਂ ਸੋਹਣੇ ਸੂਟ ਚਾਹੀਦੇ ਨੇ ਨਾ, ਮੰਮੀ ਇੱਕ ਵਾਰੀ ਮੇਰੇ ਕਨੀ ਕੈਮਰਾ ਕਰੀ। ਜਿਨ੍ਹਾਂ ਨੂੰ ਵੈਡਿੰਗ ਦੇ ਸਭ ਤੋਂ ਸੋਹਣੇ ਸੂਟ ਚਾਹੀਦੇ ਨੇ, ਬਸ ਤੁਸੀਂ ਕਿਤੇ ਨਹੀਂ ਜਾਣਾ, ਤੁਹਾਨੂੰ ਇਹੋ ਜਿਹੀ ਵੈਰਾਈਟੀ ਦੇ ਦਾਂਗੇ ਨਾ, ਜੇ ਤੁਹਾਨੂੰ ਕਿਸੇ ਨੇ 50 ਸੂਟ ਦਿਖਾਣੇ, ਅਸੀਂ ਤੁਹਾਨੂੰ 1000 ਦਿਖਾ ਦਾਂਗੇ। ਮੈਂ ਸੱਚੀ ਗੱਲ ਕਹਿੰਦਾ, 1000 ਵੀ ਇਹੋ ਜਿਹੇ ਜਿਹੜੇ ਟੌਪ ਟ੍ਰੈਂਡਿੰਗ, ਲੇਟੈਸਟ ਨਿਊ, ਇੱਕ ਤੋਂ ਇੱਕ ਡਿਜ਼ਾਈਨ ਇਹੋ ਜਿਹਾ ਆ ਰਿਹਾ ਨਾ ਆਪਣੇ ਕੋਲੋਂ ਕਿ ਬਸ ਨੈਕਸਟ ਲੈਵਲ ਦੀ ਵੈਰਾਈਟੀ, ਜਿਹਨੂੰ ਕਹਿੰਦੇ ਆ ਨੈਕਸਟ ਲੈਵਲ ਦੀ ਵੈਰਾਈਟੀ, ਵੀ ਬਸ ਤੁਸੀਂ ਕਹਿਣਾ, "ਭਾਜੀ, ਆ ਵੀ ਪੈਕ ਕਰ ਦਿਓ, ਆ ਵੀ ਕਰ ਦਿਓ, ਆ ਵੀ ਕਰ ਦਿਓ, ਆ ਵੀ ਕਰ ਦਿਓ।" ਤੁਸੀਂ ਕੋਈ ਸੂਟ ਨੂੰ ਨਾ ਨਹੀਂ ਕਰ ਸਕੋਗੇ, ਇਹੋ ਜਿਹੀ ਵੈਰਾਈਟੀ ਆਪਣੇ ਲਵੇ। ਆ ਚੈੱਕ ਕਰੋ, ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ, ਬੁਕਿੰਗ ਆਪਣੀ ਜਲਦੀ ਤੋਂ ਜਲਦੀ ਕਰਵਾ ਲਓ। ਬਾਅਦ ਚ ਨਾ ਆਖਿਓ ਗਵਾਂਢੀ ਲੈ ਗਏ, ਅਸੀਂ ਰਹਿ ਗਏ। ਫਰੰਟ ਪੂਰਾ ਹੈਵੀ ਜਰਾਬ ਸਿਲਕ ਫੈਬਰਿਕ, ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ। ਰੰਗ ਨਵਾਂ, ਰੰਗ ਨਵਾਂ ਇਹ, ਰੰਗ ਦਾ ਨਾਮ ਨਹੀਂ ਪਤਾ ਕੀ ਹੈ। ਆਹ ਚੈੱਕ ਕਰੋ ਇਹਦਾ ਪਿਓਰ ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਦੁਪੱਟਾ, ਲਾਜਵਾਬ ਪੀਸ ਜੀ। ਆ ਚੈੱਕ ਕਰੋ, ਫੋਰ ਸਾਈਡ ਦੁਪੱਟਾ, ਪਿਓਰ ਔਰਗੈਂਜ਼ਾ, ਸਾਰਾ ਕਟ ਵਰਕ ਦਾ ਕੰਮ। ਸ਼ੇਡ ਚੈੱਕ ਕਰੋ, ਨਵੇਂ ਰੰਗ ਇਹ ਹੁੰਦੇ ਆ, ਨਵੇਂ ਰੰਗ ਇਹਨਾਂ ਨੂੰ ਕਿਹਾ ਜਾਂਦਾ, ਨਵਾਂ ਰੰਗ, ਨਵਾਂ ਕੰਬੀਨੇਸ਼ਨ। ਓਏ ਹੋਏ ਹੋਏ ਹੋਏ, ਪੀਚ ਗਾਜਰੀ ਨਾਲ ਡਾਰਕ ਗਾਜਰੀ ਦਾ ਕੰਬੀਨੇਸ਼ਨ, ਗੋਲਡਨ ਨਾਲ ਰੈੱਡ ਦਾ ਕੰਟਰਾਸਟ। ਨੀਚੇ ਵਾਲਾ ਰੰਗ ਬਿਲਕੁਲ ਡਿਫਰੈਂਟ ਜਿਹਾ ਸ਼ੇਡ ਹੈ, ਰੰਗ ਦਾ ਨਾਮ ਹੀ ਨਹੀਂ ਪਤਾ ਕੀ ਹੈ। ਸੋ ਰੰਗ ਤੁਸੀਂ ਕੋਈ ਵੀ ਬਾਈ ਕਰ ਲਓ। ਰੇਟ ਕੀ ਆ ਰਿਹਾ? ਰੇਟ ਸਕਰੀਨ ਤੇ ਮੈਂਸ਼ਨ ਕਰਾਂਗੇ ਆਪਾਂ। ਓਏ ਹੋਏ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ, 6900। ਦਬਕੇ ਵਰਕ ਦਾ ਬਿਊਟੀਫੁਲ ਡਿਜ਼ਾਈਨ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਸਾਰਾ ਦਬਕੇ ਦਾ ਕੰਮ, ਸਾਰਾ ਪੈਚ ਵਰਕ ਦਾ ਕੰਮ। ਇੰਨਾ ਪਿਆਰਾ ਸੂਟ ਬਣਿਆ ਹੋਇਆ ਹੈ, ਮੈਂ ਕਹਿੰਦਾ ਸੂਟ ਦੇਖ ਕੇ ਰੂਹ ਖੁਸ਼ ਹੋ ਗਈ, ਸੱਚੀ ਗੱਲ ਕਹਿ ਰਿਹਾ ਮੈਂ। ਆਹ ਚੈੱਕ ਕਰੋ ਜੀ, ਪਹਿਲਾਂ ਆਪਾਂ ਬਾਟਮ ਦਾ ਸਟੱਫ, ਲਾਈਨਿੰਗ ਦਾ ਸਟੱਫ ਓਪਨ ਕਰਾਂਗੇ। 5 ਮੀਟਰ ਫੈਬਰਿਕ ਆ ਰਿਹਾ ਕਰੇਬ, ਲਾਈਨਿੰਗ ਦਾ ਕੱਪੜਾ ਤੁਹਾਨੂੰ ਨਾਲ ਮਿਲਣਾ, ਐਕਸਟਰਾ ਲੈਣ ਦੀ ਕੋਈ ਲੋੜ ਨਹੀਂ। ਆਪਾਂ ਪਹਿਲਾਂ ਬਾਟਮ ਦਾ ਸਟੱਫ ਓਪਨ ਕਰ ਰਹੇ ਹਾਂ ਲਾਈਨਿੰਗ ਦਾ। ਹੁਣ ਚੈੱਕ ਕਰੋ ਸ਼ਰਟ ਇਹਦੀ, ਓਏ ਹੋਏ ਹੋਏ, ਜ਼ਬਰਦਸਤ ਪੀਸ ਬਣਾ ਹੋਇਆ, ਜ਼ਬਰਦਸਤ ਫੈਬਰਿਕ ਆ ਰਿਹਾ ਜੀ, ਨਵਾਂ ਜਿਹਾ ਹੀ ਫੈਬਰਿਕ ਆ, ਗਲਾਸ ਸ਼ਿਮਰ ਔਰਗੈਂਜ਼ਾ ਟਾਈਪ ਫੈਬਰਿਕ ਆ, ਸ਼ਾਈਨਿੰਗ ਨਹੀਂ ਹੈਗੀ ਸ਼ਰਟ ਦੇ ਵਿੱਚ ਇੰਨੀ। ਆ ਦੇਖੋ, ਪੀਸ ਬੜਾ ਸੋਹਣਾ ਬਣਾਇਆ। ਕਲਰ ਚੈੱਕ ਕਰੋ, ਸਭ ਤੋਂ ਵਧੀਆ ਇਹ ਹੈਗਾ ਜੀ grey colour, silver grey shade. ਤੁਸੀਂ ਕੰਬੀਨੇਸ਼ਨ ਦੇਖੋ, ਬਸ ਜਸਟ ਵਾਓ, ਕੀ ਬਾਤ ਹੈ। ਦੁਪੱਟਾ ਦੇਖੋ, ਪੂਰਾ ਫੋਰ ਸਾਈਡ ਦਬਕੇ ਵਗਦੇ। ਸ਼ੇਡ ਅਸੀਂ ਚਾਰ ਰੈਡੀ ਕਰਵਾਏ, ਚਾਰੇ ਸ਼ੇਡ ਬੜੇ ਪਿਆਰੇ ਆ। ਅਲਟੀਮੇਟ ਪੀਸ ਆ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੈ। ਰੇਟ ਆ ਰਿਹਾ 11,700 ਰੁਪਏ, ਰੇਟ ਆ ਰਿਹਾ ਜੀ 11,700 ਰੁਪਏ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਇਹ ਕਲਰ ਇਦਾਂ ਆਊਗਾ, ਇਹ ਕਲਰ ਆਊਗਾ ਆਹ ਵਾਲਾ, ਉਹ ਵੀ ਕੋਈ ਨਹੀਂ ਦਿਖਾਈ ਨਹੀਂਗਾ ਕਰਾਈ। ਆਊਗਾ ਗ੍ਰੀਨ ਸ਼ੇਡ, ਆਏਗਾ ਪਿੰਕ ਗਾਜਰੀ ਕਲਰ, ਆਏਗਾ ਲਵੈਂਡਰ ਸ਼ੇਡ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, 11,700 ਰੁਪਏ, ਦਬਕੇ ਵਰਕ ਦਾ ਸਭ ਤੋਂ ਸੋਹਣਾ ਆਰਟੀਕਲ। ਪਿਓਰ ਖਾਦੀ ਸਿਲਕ ਦੇ ਵਿੱਚ ਸਪੈਸ਼ਲ ਆਊਟਫਿਟ ਲੈ ਕੇ ਆਇਆ, ਸਪੈਸ਼ਲ ਲਹਿੰਗਾ ਸੂਟ ਲੈ ਕੇ ਆਇਆ। ਚਾਰ ਕਲਰ ਅਸੀਂ ਰੈਡੀ ਕਰਵਾਏ ਆ, special for wedding, special for bridal, magenta, rust, ਫਰੋਜ਼ੀ, ਮਹਿਰੂਨ, ਚਾਰ ਰੰਗ ਰੈਡੀ ਕਰਵਾਏ ਆ। ਡਿਜ਼ਾਈਨ ਇੰਨਾ ਪਿਆਰਾ, ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ ਲਾਸਟ ਦੇ ਵਿੱਚ। ਤੁਸੀਂ ਪਹਿਲਾਂ ਲਹਿੰਗਾ ਚੈੱਕ ਕਰੋ, ਲਹਿੰਗਾ ਸੂਟ ਲੈ ਕੇ ਆਇਆ ਬੜਾ ਸ਼ਾਨਦਾਰ, ਫੁੱਲ ਕਲੀਆਂ, ਫੁੱਲ ਫਲੇਅਰ ਦੇ ਵਿੱਚ, ਪੂਰਾ ਹੈਵੀ ਲਹਿੰਗਾ ਆ ਰਿਹਾ। ਲਹਿੰਗਾ ਬੜਾ ਸ਼ਾਨਦਾਰ, ਪਿਓਰ ਖਾਦੀ ਸਿਲਕ ਦਾ ਲਹਿੰਗਾ, ਫਰੰਟ ਬੈਕ ਤੇ ਸਾਰਾ ਹੈਂਡ ਵਰਕ, ਪੂਰਾ ਹੈਵੀ। ਇਸ ਨੂੰ ਹੋਰ ਹੈਵੀ ਕਰਨਾ ਤਾਂ ਫਲੇਅਰ ਇਹਦਾ ਪੂਰਾ ਹੋਰ ਫਲਫੀ ਕਰਨਾ ਜੇ ਤਾਂ ਇਹਦੇ ਨੀਚੇ ਕੇਨ ਲਵਾ ਲਿਓ। ਇਹੀ ਲਹਿੰਗਾ ਪਾਇਆ 50-60 ਹਜ਼ਾਰ ਰੁਪਏ ਦਾ ਲੱਗੂਗਾ। ਸੋ ਆਹ ਚੈੱਕ ਕਰੋ, ਪਿਓਰ ਖਾਦੀ ਸਿਲਕ ਦੀ ਸ਼ਰਟ ਆ ਰਹੀ ਹੈ। ਸ਼ਰਟ ਤੇ ਟੋਟਲੀ ਹੈਂਡ ਵਰਕ, ਪਿਓਰ ਖਾਦੀ ਸਿਲਕ ਦੀ ਸ਼ਰਟ, ਸ਼ੋਰਟ ਸ਼ਰਟ ਨਾਲ ਲਹਿੰਗਾ ਬੜਾ ਸ਼ਾਨਦਾਰ ਔਰ ਪ੍ਰੋਪਰ ਹੈਵੀ ਬਾਜੂ ਦੇ ਕੰਮ ਔਰ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਚਾਰ ਸ਼ੇਡ ਮੈਂ ਰੈਡੀ ਕਰਵਾਏ, ਚਾਰੇ ਸ਼ੇਡ ਬੜੇ ਪਿਆਰੇ। ਆ ਲਓ, ਸੈਕਿੰਡ ਸ਼ੇਡ ਆ ਰਿਹਾ ਜੀ ਰਸਟ ਕਲਰ, ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਫੁੱਲ ਫਲੇਅਰ ਦੇ ਵਿੱਚ ਆਊਗਾ ਜੀ। ਸੈਕੰਡ ਕਲਰ ਆ ਰਸਟ, ਇੱਕ ਆਏਗਾ ਫਰੋਜ਼ੀ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ। ਇੱਕ ਆ ਰਿਹਾ ਜੀ ਮਹਿਰੂਨ ਕਲਰ। ਚਾਰੇ ਰੰਗ ਲਾਜਵਾਬ ਨੇ। ਲਹਿੰਗੇ ਸੂਟ ਦੀ ਜਿਹੜੀ ਪ੍ਰਾਈਸ ਰੇਂਜ ਆ ਰਹੀ ਆ, ਉਹ ਆ ਰਹੀ ਹੈ ਜੀ 22,100 ਰੁਪਏ। ਬੁਕਿੰਗ ਲਈ ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਨੇ। ਇਹ ਆਈਟਮ ਮੈਨੇ ਕਸਟਮਾਈਜ਼ ਕਰਵਾਈ ਆ ਔਨ ਡਿਮਾਂਡ ਤੇ ਆਪਣੇ ਕਲਾਇੰਟ ਦੀ। ਇਹ ਚੀਜ਼, ਇਹ ਪੀਸ ਮੇਰਾ ਜਾਣਾ USA। ਸੋ ਉਹਨਾਂ ਨੇ ਡਿਮਾਂਡ ਕਰੀ ਸੀ, ਭਾਜੀ ਸਾਨੂੰ ਇਹ ਪੀਸ ਮਹਿਰੂਨ ਕਲਰ ਦੇ ਵਿੱਚ ਰੈਡੀ ਕਰਵਾ ਦਿਓ। ਅਸੀਂ ਕੱਲ ਫੋਟੋ ਪਾਈ ਸੀ ਰਸਟ ਕਲਰ ਦੀ। ਸੋ ਬ੍ਰਾਈਡਲ ਦੇ ਲਈ ਸਭ ਤੋਂ ਸੋਹਣਾ ਆਊਟਫਿਟ ਮੈਂ ਰੈਡੀ ਕਰਵਾਇਆ ਜੀ। ਸੋ ਮੈਂ ਕਹਿੰਦਾ ਤੁਸੀਂ ਕਹਿਣਾ, ਭਾਜੀ ਪੀਸ ਅਸੀਂ ਰੈਡੀ ਕਰਵਾਉਣਾ ਖੁਦ। ਸੋ ਮੈਂ ਦੋ ਪੀਸ ਕਰਵਾਏ ਆ ਰੈਡੀ, ਇੱਕ ਮੇਰੇ ਕੋਲ ਰੈਡੀ ਪਿਆ, ਤੁਸੀਂ ਆਰਡਰ ਕਰ ਸਕਦੇ ਹੋ, ਕਿਉਂਕਿ ਇੱਕ ਮੇਰਾ ਜਾਣਾ USA ਤੇ ਮੈਂ ਦੋ ਪੀਸ ਰੈਡੀ ਕਰਵਾਏ ਆ। ਮੈंने ਸੋਚਿਆ ਵੀ ਇੱਕ ਮੈਂ ਆਪਣੀ ਇੰਸਟਾ ਫੈਮਿਲੀ ਨੂੰ ਵੀ ਦਊਂਗਾ। ਸੋ ਲੋ ਜੀ, ਆਪਾਂ ਹਜੇ ਇੱਕ ਪੀਸ ਤਾਂ ਰੈਡੀ ਕਰਵਾਇਆ ਕਿਉਂਕਿ ਪੀਸ ਬਣ ਕੇ ਇੱਕ ਆਇਆ, ਮੇਰੀ ਕੁਆਂਟੀਟੀ ਪੂਰੀ ਬਣੇਗੀ। ਇਸ ਦੇ ਨਾਲ ਸਲਵਾਰ ਹੈ। ਆ ਚੈੱਕ ਕਰੋ ਆਊਟਫਿਟ, ਬ੍ਰਾਈਡਲ ਆਊਟਫਿਟ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ ਅਨਾਰਕਲੀ। ਵਾਓ! ਜਿਹੜਾ ਮਾਡਲ ਨੇ ਪਾਇਆ ਹੋਇਆ ਤੁਹਾਨੂੰ ਦਿਖਾਇਆ, ਉਹ ਰਸਟ ਪੀਸ ਆ, ਆਪਾਂ ਮਹਿਰੂਨ ਦੇ ਵਿੱਚ ਰੈਡੀ ਕਰਵਾਇਆ। ਉਹਨਾਂ ਨੇ ਆਨੰਦ ਕਾਰਜ ਤੇ ਵੇਅਰ ਕਰਨਾ। ਲੋ ਜੀ, ਚੈੱਕ ਕਰੋ, ਆ ਆ ਰਹੀ ਹੈ ਅਨਾਰਕਲੀ ਫੁੱਲ ਫਲੇਅਰ ਦੇ ਵਿੱਚ, ਫੁੱਲ ਕਲੀਆਂ ਪਈਆਂ ਹੋਈਆਂ ਨੇ, ਫੁੱਲ ਹੈਵੀ ਸਲੀਵਸ ਤੇ ਕੰਮ ਹੈ। ਫਰੰਟ ਬੈਕ ਦੀ ਪ੍ਰੋਪਰ ਅਨਾਰਕਲੀ ਆ ਰਹੀ ਹੈ, ਸਪੈਸ਼ਲ ਫੋਰ ਬ੍ਰਾਈਡਲ। ਜਿਨ੍ਹਾਂ ਨੂੰ ਦਾਜ ਵਰੀ ਦੇ ਸੋਹਣੇ ਸੋਹਣੇ ਤੋਹਫੇ ਚਾਹੀਦੇ ਆ ਨਾ, ਬ੍ਰਾਈਡਲ ਆਈਟਮਾਂ ਚਾਹੀਦੀਆਂ ਨੇ, ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ। ਜੋ ਕਲੈਕਸ਼ਨ ਆਪਾਂ ਤੁਹਾਨੂੰ ਦਵਾਂਗੇ, ਵਾਅਦਾ ਕਰਦੇ ਹਾਂ ਇਸ ਗੱਲ ਦਾ ਵੀ ਸਭ ਤੋਂ ਪਹਿਲਾਂ ਆਪਾਂ ਲਾਂਚ ਕਰਾਂਗੇ ਇਹੋ ਜਿਹੀ ਵੈਰਾਈਟੀ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਬਾਅਦ ਚ ਮਿਲਣੀ ਆ। ਆਹ ਚੈੱਕ ਕਰੋ, ਔਰ ਰੇਟ ਦਾ ਵੀ ਚੈਲੰਜ ਰਹੇਗਾ ਆਪਣਾ। ਆਹ ਚੈੱਕ ਕਰੋ ਦੁਪੱਟਾ, ਐਲੀਗੈਂਟ ਪੀਸ ਜੀ, ਫੁੱਲ ਚਿਨੌਨ ਦਾ ਹੈਵੀ ਦੁਪੱਟਾ, ਫੁੱਲ ਬ੍ਰਾਈਡਲ ਆਰਟੀਕਲ ਆ ਜੀ। ਸੋ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਸਾਡੇ ਦੋਨੋਂ ਨੰਬਰ ਸਕਰੀਨ ਤੇ ਮੈਂਸ਼ਨ ਆ, ਇਹਦਾ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਜਾਏਗਾ। ਰੇਟ ਦੇ ਅਕੋਰਡਿੰਗ ਚੀਜ਼ ਇੰਨੀ ਪਿਆਰੀ ਹੈ। ਇਹੀ ਕਲਾਇੰਟ ਨੇ ਜਿਨ੍ਹਾਂ ਦਾ ਰੈਡੀ ਕਰਵਾ, ਇਹੀ ਕਲਾਇੰਟ ਨੇ ਸਾਨੂੰ ਖੁਦ ਕਿਹਾ ਵੀ ਭਾਜੀ 55,000 ਰੁਪਏ ਦੀ ਆਈਟਮ ਰੈਡੀ ਦੱਸੀ ਹੈ, 55,000 ਚ ਰੈਡੀ ਹੋਏਗੀ ਆਈਟਮ। ਉਹ ਵੀ ਕਿਸੇ ਸ਼ਾਪ ਵਾਲੇ ਨੇ, ਬੁਟੀਕ ਵਾਲੇ ਨਹੀਂ, ਸ਼ਾਪ ਵਾਲੇ ਨੇ। ਸ਼ਾਪ ਵਾਲੇ ਨੇ ਕਹੀ ਇਹ ਗੱਲ, 55,000 ਤੇ ਰੈਡੀ ਹੋਏਗੀ। ਮੈਂ ਕਿਹਾ ਨਹੀਂ, ਆਪਾਂ ਤੁਹਾਨੂੰ ਘੱਟ ਰੇਂਜ 'ਚ ਰੈਡੀ ਕਰਵਾਵਾਂਗੇ। ਸੇਮ ਪੀਸ ਔਰ ਸੇਮ ਘੱਟ ਰੇਂਜ 'ਚ ਕਰਵਾਇਆ ਹੋਇਆ, ਟੋਟਲੀ ਹੈਂਡਵਰਕ ਮਟੀਰੀਅਲ। ਤੁਸੀਂ ਵੀ ਆਪਣੀ ਵੈਡਿੰਗ ਦੇ ਲਈ ਸਭ ਤੋਂ ਸੋਹਣੇ ਸੂਟ ਲੱਭ ਰਹੇ ਹੋ ਤਾਂ ਤੁਹਾਨੂੰ ਮਿਲਣਗੇ Amritsariya mal jain ਦੇ ਸਟੋਰ ਤੋਂ samana ਦੇ ਵਿੱਚ। ਸੋ ਆਹ ਚੈੱਕ ਕਰੋ ਅੱਜ ਦਾ ਆਰਟੀਕਲ, ਇਹ ਨਵਾਂ ਫਰਖਾਬਾਦੀ ਡਿਜ਼ਾਈਨ ਮੈਂ ਲਾਂਚ ਕਰਨ ਲੱਗਿਆ। ਜਿਹੜੇ ਕਸਟਮਰ ਕਹਿੰਦੇ ਨੇ ਸ਼ਰਟ ਤੇ ਵਰਕ ਘੱਟ ਹੋਵੇ ਔਰ ਦੁਪੱਟਾ ਐਂਡ ਬਣਾ ਹੋਵੇ, ਬਸ ਐਂਡਲੈਸ ਹੋਵੇ ਪੀਸ। ਆਹ ਦੇਖੋ, ਓਏ ਹੋਏ ਹੋਏ, ਸੂਟ ਲੈ ਕੇ ਆਇਆ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਨੈਕ ਵਾਲਾ ਨਵਾਂ ਡਿਜ਼ਾਈਨ ਲਾਂਚ ਕਰਨ ਲੱਗਿਆ। ਗੁਲਾਨਾਰੀ ਕਲਰ ਬਣ ਕੇ ਆਇਆ, special for wedding, special for bridal। ਓਏ ਹੋਏ ਹੋਏ, ਨੈਕ ਤੇ ਕੰਮ ਆ ਰਿਹਾ, ਸ਼ਰਟ ਬਿਲਕੁਲ ਲਾਈਟ ਵੇਟ ਆਣੀ ਹੈ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਔਰ ਜਿਹੜਾ ਇਹਦਾ ਬਾਟਮ ਤੇ ਕੰਮ ਤੇ ਦੁਪੱਟੇ ਤੇ ਕੰਮ ਹੈ। ਵਾਹ ਜੀ ਵਾਹ, ਮੈਂ ਕਹਿੰਦਾ ਚੈੱਕ ਕਰੋ, ਪੀਕੋਕ ਵਾਲਾ ਡਿਜ਼ਾਈਨ ਬਣਿਆ ਹੋਇਆ, ਦਬਕੇ ਵਰਕ ਦਾ ਫਰਖਾਬਾਦੀ ਪੈਚ ਵਰਕ ਵਾਲਾ ਆਰਟੀਕਲ, ਸਭ ਤੋਂ ਸੋਹਣਾ ਪੀਸ, ਪੰਜਾਬੀ ਟ੍ਰੈਡੀਸ਼ਨਲ ਆਰਟੀਕਲ ਹੈ ਜੀ ਇਹ। ਔਰ ਨੈਕ ਤੇ ਕੰਮ ਆ ਗਿਆ, ਬਾਜੂ ਤੇ ਆ ਗਿਆ, ਬਾਟਮ ਤੇ ਪੂਰਾ ਹੈਵੀ। ਓਏ ਹੋਏ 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 ਹੋਏ, ਮੈਂ ਕਹਿੰਦਾ ਦੁਪੱਟੇ ਦੀ ਜਾਨ, ਮਤਲਬ ਸੂਟ ਦੀ ਜਾਨ ਦੁਪੱਟੇ 'ਚ ਹੈ, ਜਾਨ ਪਾਈ ਹੋਈ ਹੈ ਕਾਰੀਗਰ ਨੇ, ਜਾਨ। ਮੈਂ ਕਹਿੰਦਾ ਪੂਰੀ ਜਾਨ ਨਾਲ, ਪੂਰੀ ਰੀਝ ਨਾਲ ਦੁਪੱਟਾ ਤਿਆਰ ਕਰਿਆ ਹੋਇਆ, ਮਿਰਰ ਵਰਕ, ਦਬਕਾ ਵਰਕ, ਫਰਖਾਬਾਦੀ ਪੈਚ ਵਰਕ, ਪੀਕੌਕ ਵਰਕ। ਤੁਸੀਂ ਪੀਸ ਚੈੱਕ ਕਰੋ, ਓਏ ਹੋਏ ਹੋਏ, ਸ਼ਾਨਦਾਰ ਦੁਪੱਟਾ। ਮੈਥੋਂ ਰਹਿ ਨਹੀਂ ਹੋ ਰਿਹਾ ਦੁਪੱਟਾ ਲੈ ਕੇ ਦਿਖਾਏ ਬਿਨਾਂ, ਕੀ ਬਾਤ ਹੈ। ਓਏ ਹੋਏ ਹੋਏ, ਦੁਪੱਟਾ ਦੇਖੋ ਜੀ। ਇਹੋ ਜਿਹੇ ਦੁਪੱਟੇ ਵਾਲੇ ਆਰਟੀਕਲ ਬਹੁਤ ਰੇਅਰ ਮਿਲਦੇ ਆ, ਕਸਟਮਰ ਦੀ ਡਿਮਾਂਡ ਰਹਿੰਦੀ ਹੈ, ਪਰ ਮਿਲਣਾ ਕਿੱਥੋਂ ਆ? Amritsariya mal jain ਦੇ ਸਟੋਰ ਤੋਂ। ਬੁਕਿੰਗ ਹੋਣੀ ਹੈ ਸਿਰਫ 2 ਨੰਬਰ ਤੇ, ਸਕਰੀਨ ਤੇ ਸਾਡੇ ਦੋਨੋਂ ਨੰਬਰ ਮੈਂਸ਼ਨ ਆ। ਬੜਾ ਪਿਆਰਾ ਆਰਟੀਕਲ। ਔਰ ਖਾਦੀ ਸਿਲਕ ਦੇ ਵਿੱਚ ਪਿਓਰ ਦਾ ਕਲਰ ਰਾਣੀ ਮਜ਼ੰਟਾ, ਕੰਬੀਨੇਸ਼ਨ ਚੈੱਕ ਕਰ ਲਓ। ਕਲਰ ਕੰਟਰਾਸਟ ਵਾਲੇ ਸੂਟ ਜਿਹੜੇ ਆ ਨਾ, ਕਸਟਮਰ ਬਹੁਤ ਜ਼ਿਆਦਾ ਮੰਗ ਰਿਹਾ ਇਸ ਟਾਈਮ, ਪਰ ਬਹੁਤ ਰੇਅਰ ਆ ਰਿਹਾ ਇਦਾਂ ਦੇ ਡਿਜ਼ਾਈਨ। ਆ ਚੈੱਕ ਕਰੋ ਜੀ, ਪਿਓਰ ਦਾ ਪੀਸ ਲੈ ਕੇ ਆਇਆ, ਪਿਓਰ ਖਾਦੀ ਸਿਲਕ ਤੇ ਇਹ ਆਰਟੀਕਲ ਬਣ ਕੇ ਆਇਆ ਜੀ। Full heavy piece, totally bridal article ਹੈ ਜੀ, ਬੜਾ ਸ਼ਾਨਦਾਰ ਪੀਸ ਹੈ ਫੁੱਲ ਵੈਡਿੰਗ ਲਈ। ਜਿਨ੍ਹਾਂ ਨੂੰ ਦਾਜ ਵਰੀ ਦੇ ਸੂਟ ਚਾਹੀਦੇ ਆ, ਸਪੈਸ਼ਲ ਵੈਡਿੰਗ ਦੇ ਲਈ ਸ਼ਾਪਿੰਗ ਕਰਨੀ ਹੈ, ਤਾਂ ਇੱਕ ਤੋਂ ਇੱਕ party wear designer boutique style ਦੇ ਆਰਟੀਕਲ ਮੇਰੇ ਕੋਲ ਮਿਲਣਗੇ। ਤੁਸੀਂ ਫਰੰਟ ਚੈੱਕ ਕਰੋ, ਅਚਕਨ ਸਟਾਈਲ, ਸ਼ੇਰਵਾਨੀ ਸਟਾਈਲ ਦੇ ਵਿੱਚ ਇਹ ਆਰਟੀਕਲ ਬਣਿਆ ਹੋਇਆ। ਪ੍ਰੋਪਰ ਹੈਵੀ ਸਲੀਵਸ ਤੇ ਕੰਮ ਹੈ, ਕੰਬੀਨੇਸ਼ਨ ਦੁਪੱਟਾ ਬਣ ਕੇ ਹੈ, ਪਿਓਰ ਦਾ ਕਲਰ ਰਾਣੀ, ਇਹ ਪਿਓਰ ਦਾ ਰਾਣੀ ਸ਼ੇਡ ਹੈ। ਆਹ ਚੈੱਕ ਕਰੋ ਇਸ ਦਾ ਬਾਟਮ ਤੇ ਪੂਰਾ ਹੈਵੀ ਕੰਮ, ਚਾਹੇ ਪੈਂਟ ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਮਰਜ਼ੀ ਬਣਾਓ, ਬੜਾ ਅਲਟੀਮੇਟ ਪੀਸ ਬਣਾ ਹੋਇਆ ਹੈ। ਸੋ ਕਿਹਨੂੰ ਕਿਹਨੂੰ ਸਾਡੀ ਕਲੈਕਸ਼ਨ ਪਸੰਦ ਆਉਂਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਭ ਤੋਂ ਸੋਹਣੀ ਵੈਰਾਈਟੀ ਲੈ ਕੇ ਆਇਆ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ 35 ਗ੍ਰਾਮ ਵਾਲਾ ਦੁਪੱਟਾ ਲੱਗਾ ਹੋਇਆ, ਫੋਰ ਸਾਈਡ ਪੂਰਾ ਹੈਵੀ। ਸੋ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ, ਯੂਨੀਕ ਜਿਹਾ ਕੰਟਰਾਸਟ, ਬੜਾ ਪਿਆਰਾ ਪੀਸ ਹੈ, ਐਲੀਗੈਂਟ ਪੀਸ ਬਣਾ ਹੋਇਆ। ਸੋ ਬੁਕਿੰਗ ਹੋਣੀ ਹੈ ਸਿਰਫ 2 ਨੰਬਰ ਤੇ, ਸਕਰੀਨ ਤੇ ਸਾਡੇ ਦੋਨੋਂ ਨੰਬਰ ਮੈਂਸ਼ਨ ਨੇ। ਸੋ ਹੋਰ ਸਾਡਾ ਕੋਈ ਨੰਬਰ ਨਹੀਂ। ਇਹਦਾ ਜਿਹੜਾ ਪ੍ਰਾਈਸ ਰਹੇਗਾ, ਉਹ ਰਹੇਗਾ 13,800 ਰੁਪਏ। ਓਕੇ, ਵਰਕ ਦੇ ਵਿੱਚ ਇੱਕ ਬੜਾ ਸ਼ਾਨਦਾਰ ਮੈਂ ਲਹਿੰਗਾ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ, ਸਪੈਸ਼ਲ ਆਊਟਫਿਟ ਹੈ ਇਹ। ਚਾਹੇ ਤੁਸੀਂ ਅੰਗੇਜਮੈਂਟ ਤੇ ਵੇਅਰ ਕਰਨਾ, ਚਾਹੇ ਵੈਡਿੰਗ 'ਚ ਵੇਅਰ ਕਰਨਾ, ਸਭ ਤੋਂ ਸਪੈਸ਼ਲ ਆਊਟਫਿਟ ਲੈ ਕੇ ਆਇਆ। ਕਲਰ ਇੰਨੇ ਪਿਆਰੇ ਬਣ ਕੇ ਆਇਆ, ਮੈਂ ਸੱਚੀ ਕਹਿ ਰਿਹਾ ਤੁਹਾਨੂੰ, ਮੈਂ ਖੁਦ ਕਨਫਿਊਜ਼ ਆ ਵੀ ਕਿਹੜਾ ਰੰਗ ਖੋਲਣਾ, ਕਿਹੜਾ ਨਾ ਖੋਲਣਾ। ਤਿੰਨੇ ਰੰਗ ਪਿਆਰੇ ਆ। ਜੇ ਮੈਂ ਤਿੰਨੇ ਰੰਗ ਖੋਲਤੇ, ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਣੀ ਹੈ, ਇਸ ਕਰਕੇ ਆਪਾਂ ਇੱਕ ਰੰਗ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ ਪ੍ਰੋਪਰ, ਬਾਕੀ ਦੋਨੋਂ ਰੰਗ ਵੀ ਦਿਖਾਵਾਂਗੇ। ਆ ਚੈੱਕ ਕਰੋ ਪਹਿਲਾਂ ਆਊਟਫਿਟ ਲਹਿੰਗਾ, ਓਏ ਹੋਏ ਹੋਏ ਹੋਏ, ਲਹਿੰਗਾ ਚੈੱਕ ਕਰੋ ਜੀ, ਫੁੱਲ ਫਲੇਅਰ ਦੇ ਵਿੱਚ। ਜਿਹੜੇ ਕਹਿੰਦੇ ਸਾਨੂੰ ਫਲੇਅਰ ਹੈਵੀ ਚਾਹੀਦਾ, ਫਲੇਅਰ ਪੂਰਾ ਹੈਵੀ ਦੇ ਵਿੱਚ ਚਾਹੀਦਾ, ਆ ਚੈੱਕ ਕਰੋ ਜੀ, ਦਬਕਾ ਵਰਕ, ਟੋਟਲੀ ਦਬਕੇ ਵਰਕ ਦਾ ਲਹਿੰਗਾ ਸੂਟ ਲੈ ਕੇ ਆਇਆ। ਲਹਿੰਗਾ ਇੰਨਾ ਲਾਜਵਾਬ ਬਣਿਆ ਹੋਇਆ, ਜੇ ਤੁਸੀਂ ਇਹਦੇ ਨੀਚੇ ਕੇਨ ਲਵਾਉਣੀ ਹੈ, ਕੇਨ ਲਵਾ ਸਕਦੇ ਹੋ, ਹੋਰ ਫਲਫੀ ਹੋ ਜਾਏਗਾ। ਔਰ ਚੈੱਕ ਕਰੋ ਇਹਦੀ ਸ਼ਰਟ। ਲਹਿੰਗਾ ਤੁਸੀਂ ਚੈੱਕ ਕਰ ਲਿਆ, ਫਰੰਟ ਬੈਕ ਤੇ ਕੰਮ ਆਏਗਾ ਪੂਰਾ ਹੈਵੀ, ਸਭ ਤੋਂ ਸੋਹਣਾ ਲਹਿੰਗਾ ਦਬਕੇ ਵਰਕ ਦੇ ਵਿੱਚ, ਗਲਾਸ ਸ਼ਿਮਰ ਔਰਗੈਂਜ਼ਾ ਦਾ ਇਹ ਫੈਬਰਿਕ ਆ ਰਿਹਾ ਜੀ। ਫੈਬਰਿਕ ਵੀ ਬੜਾ ਟ੍ਰੈਂਡਿੰਗ ਵਿੱਚ ਚੱਲ ਰਿਹਾ ਔਰ ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਔਰ ਆ ਆ ਰਹੀ ਹੈ ਇਹਦੀ ਸ਼ਰਟ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਲਓ ਆਪਣੇ ਜਿਵੇਂ ਮਰਜ਼ੀ ਐਡਜਸਟ ਕਰ ਸਕਦੇ ਹੋ ਤੁਸੀਂ। ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਦਬਕੇ ਵਰਕ ਦੇ ਵਿੱਚ ਪੂਰੀ ਹੈਵੀ ਸ਼ਰਟ ਬਣੀ ਹੋਈ ਹੈ ਔਰ ਆ ਆ ਰਿਹਾ ਪੂਰਾ ਹੈਵੀ ਫੋਰ ਸਾਈਡ ਦੁਪੱਟਾ। ਸੋ ਲਹਿੰਗਾ ਬੜਾ ਸ਼ਾਨਦਾਰ ਲੈ ਕੇ ਆਇਆ। ਜਿਨ੍ਹਾਂ ਨੂੰ ਲਹਿੰਗੇ ਸੂਟ ਚਾਹੀਦੇ ਆ, ਇੱਕ ਤੋਂ ਇੱਕ ਲਹਿੰਗੇ ਸੂਟ ਮੇਰੇ ਕੋਲ ਆਏ ਹੋਏ ਆ। ਚਾਹੇ ਤੁਸੀਂ ਵਿਜ਼ਿਟ ਕਰ ਲਓ, ਚਾਹੇ ਤੁਸੀਂ ਆਨਲਾਈਨ ਬਾਏ ਕਰ ਲਓ, ਚਾਹੇ ਵੀਡੀਓ ਕਾਲ ਤੇ ਸ਼ਾਪਿੰਗ ਕਰ ਲਓ। ਸੋ ਸ਼ਿਪਿੰਗ ਸਾਡੀ ਵਰਲਡ ਵਾਈਡ ਹੈ। ਜਲਦੀ ਜਲਦੀ ਬੁਕਿੰਗ ਕਰਾ ਲਓ। ਲਹਿੰਗਾ ਬੜਾ ਸ਼ਾਨਦਾਰ ਹੈ। ਜਿਹੜਾ ਇਹਦਾ ਤੁਹਾਨੂੰ ਪ੍ਰਾਈਸ ਆ, ਉਹ ਮੈਂਸ਼ਨ ਹੋ ਜਾਏਗਾ। ਤੁਸੀਂ WhatsApp ਕਰ ਦਿਓ, ਇੰਸਟਾ ਕਰ ਦਿਓ। ਬੜਾ ਪਿਆਰਾ ਆਊਟਫਿਟ।